ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ 'ਚ ਬੀਤੀ ਸ਼ਾਮ ਇੱਕ ਜਨਰਲ ਸਟੋਰ ਦੁਕਾਨ ਤੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰਨ ਕੇ ਫਰਾਰ ਹੋ ਜਾਣ ਦੀ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਅੱਜ ਸਵੇਰ ਤੋਂ ਹੀ ਪੂਰੇ ਕਸਬੇ 'ਚ ਦੁਕਾਨਦਾਰਾਂ ਦੇ ਵੱਲੋਂ ਇਸ ਵਾਰਦਾਤ ਤੇ ਰੋਸ ਵਜੋਂ ਦੁਕਾਨਾਂ ਬੰਦ ਕਰਕੇ ਪੁਲਿਸ ਪ੍ਰਸ਼ਾਸਨ ਖਿਲਾਫ ਪੁਲਿਸ ਥਾਣੇ ਦੇ ਬਾਹਰ ਧਰਨਾ ਲਗਾਇਆ ਗਿਆ। ਉੱਥੇ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਸਬੇ 'ਚ ਇਹ ਤੀਸਰੀ ਵਾਰਦਾਤ ਹੈ ਕਿ ਦੁਕਾਨਦਾਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮਹਿਜ਼ ਆਪਣੇ ਥਾਣੇ ਦੀ ਸੁਰੱਖਿਆ ਲਈ ਨਾਕੇਬੰਦੀ ਕੀਤੀ ਜਾਂਦੀ ਹੈ, ਲੇਕਿਨ ਬਾਕੀ ਪੂਰੇ ਕਸਬੇ 'ਚ ਕੋਈ ਪੁਲਿਸ ਨਾਕਾ ਨਹੀਂ ਹੈ ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ। ਇਸ ਰੋਸ ਵਜੋਂ ਉਹ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹ ਪੁਲਿਸ ਅਧਿਕਾਰੀਆਂ ਦੇ ਕੋਲ ਜਵਾਬ ਲੈਣ ਆਏ ਹਨ ਕਿ ਉਹ ਆਮ ਨਾਗਰਿਕਾਂ ਦੀ ਸੁਰੱਖਿਆ ਕਰ ਸਕਦੀ ਹੈ ਜਾਂ ਨਹੀਂ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਮੈਂ ਤੇ ਪੰਜਾਬ ਪੁਲਿਸ ਨੂੰ ਇਹੋ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ, ਸਾਨੂੰ ਕੋਈ ਆਪਣਾ ਇਹ ਕਿੰਨਾ ਭਰੋਸਾ ਦਿਓ, ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ, ਸਿਰਫ ਦੋ ਬੈਰੀਕੇਡ ਨੇ, ਇੱਕ ਮੰਡੀ ਦੇ ਮੋੜ ਅੱਗੇ ਤੇ ਇੱਕ ਡਿਪਟੀ ਦੇ ਬੂਹੇ ਅੱਗੇ। ਉਹਨਾਂ ਆਪਣੀ ਸੁਰੱਖਿਆ ਕੀਤੀ ਦੀ ਆ, ਕੰਧਾਂ ਉੱਚੀਆਂ ਕਰ ਲਈਆਂ ਨੇ। ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ, ਆਓ, ਅਸੀਂ ਲਾਗੇ ਲਾਗੇ ਖਲੋਤੇ ਆ। ਮੈਨੂੰ ਕਹਿੰਦੇ ਨੇ, ਮੇਰੇ ਤੋਂ ਪਰੇ ਹੋ ਕੇ ਗੱਲ ਕਰ, ਤੁਹਾਂ ਸ਼ਰਾਬ ਪੀਤੀ ਦੀ ਆ। ਉਹ ਮੈਂ ਕਿਹਾ, ਮੇਰੇ ਕੇਸ ਵੇਖ, ਮੇਰਾ ਦਾੜ੍ਹਾ ਵੇਖ, ਮੈਂ ਸ਼ਰਾਬ ਨਹੀਂ ਪੀਤੀ, ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ। ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ, ਕਹਿੰਦਾ, ਤੁਸੀਂ ਸਹੁੰ ਖਾਂਦੇ ਹੋ ਗੁਰਦੁਆਰੇ ਜਾ ਕੇ ਆਪਣਾ ਮੁੰਡਾ ਲੈ ਕੇ, ਇਹ ਪੁਲਿਸ ਸਾਨੂੰ ਸਹੁੰਆਂ ਚੁਕਾਉਂਦੀ ਜੇ, ਅਸੀਂ ਕਾਹਦੀਆਂ ਸਹੁੰਆਂ ਖਾਈਏ? ਪੁਲਿਸ ਨੇ ਲੋਕਾਂ ਨੂੰ ਇੰਨਾ ਡਰਾ ਛੱਡਿਆ ਵੀ ਸਾਡਾ ਬਾਰਡਰ ਬੈਲਟ ਖਾਲੀ ਹੋ ਜੇ। ਕੀ ਪੁਲਿਸ ਨੂੰ ਨਹੀਂ ਪਤਾ ਇੱਥੇ ਮਾੜੇ ਅਨਸਰ ਕਿਹੜੇ ਨੇ?
ਅੱਜ ਦੇ ਧਰਨੇ ਸੰਬੰਧੀ ਕੀ ਕਹਿੰਦੇ ਹੋ?
ਅੱਜ ਦਾ ਧਰਨਾ ਸਾਡਾ ਪੂਰਨ ਬੰਦ ਆ ਬਾਜ਼ਾਰ। ਜੇ 2-3 ਦਿਨ, 10 ਦਿਨ ਵੀ ਬੰਦ ਕਰਨਾ ਪਿਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਬਾਜ਼ਾਰ ਬੰਦ ਰਹੇਗਾ।
ਦੱਸਿਆ ਵੀ ਬੈਰੀ ਬੀਤੀ ਰਾਤ ਤੇ
ਹਾਂਜੀ। ਬੀਤੀ ਰਾਤ ਇੱਥੇ 6:25 ਮਿੰਟ ਤੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆਏ ਨੇ ਮੋਟਰਸਾਈਕਲ ਤੇ, ਮੂੰਹ ਬੰਨ੍ਹੇ ਨੇ, ਉਹ ਗੋਲੀ ਚਲਾ ਕੇ ਚਲੇ ਗਏ ਨੇ। ਪੁਲਿਸ ਨੂੰ ਖਤਰਾ ਵੀ ਜਾਂ ਸਾਡੇ ਤੇ ਕੋਈ ਬੰਬ ਨਾ ਸੁੱਟ ਜੇ। ਦੇਖੋ ਨਾ, ਸ਼ਹਿਰਦਾਰ ਭਾਵੇਂ ਮਰ ਜਾਣ, ਇਹਨਾਂ ਸ਼ਹਿਰਦਾਰ ਦੀ ਸੁਰੱਖਿਆ ਨਹੀਂ ਕਰਨੀ, ਆਪਣੀ ਸੁਰੱਖਿਆ ਕਰਨੀ ਆ। ਤੁਸੀਂ ਭਾਜੀ ਮੰਡੀ ਥਾਣੀ ਚਲੇ ਜਾਓ ਰਾਤ ਨੂੰ, ਜੇ ਕਿਸੇ ਨੂੰ ਮੰਡੀ 'ਚ ਲੁੱਟ ਲਿਆ ਕੋਈ ਫੇਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਵੀ ਰਾਤੀ ਲੋਕਾਂ ਨੂੰ, ਸ਼ਹਿਰਦਾਰਾਂ ਨੂੰ ਤਾਂ ਲੰਘਣ ਦੇਣ ਬੈਰੀਕੇਡ ਤੋਂ ਨਹੀਂ।
ਆਪ ਇੱਥੇ ਫਿਰਦੇ ਨੇ। ਰਾਤੀ ਜਿਨ੍ਹਾਂ ਲੋਕਾਂ ਨੇ ਨਾਕਾ ਲਾਇਆ ਹੁੰਦਾ, ਤੁਸੀਂ 3 ਵਜੇ ਦੀ, ਮੈਂ ਪਿਛਲੇ ਹਫਤੇ ਸਵੇਰ 3 ਵਜੇ ਦੀ ਬੱਸੇ ਗਿਆ ਚੰਡੀਗੜ੍ਹ, ਇੱਥੇ ਕਾਰਾਂ ਲੱਗੀਆਂ ਤਿੰਨ ਚਾਰ, ਉਹਦੇ ਚੋਂ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬੰਦਾ ਕੌਣ ਹੈ। ਨਾਕਾ ਕਾਰ 'ਚ ਹੁੰਦਾ ਵਾ ਕਿ ਬੈਰੀਕੇਡ ਤੇ ਹੁੰਦਾ ਵਾ? ਆਪ ਰਜਾਈਆਂ ਲੈ ਕੇ, ਕੰਬਲ ਲੈ ਕੇ ਕਾਰ 'ਚ ਸੁੱਤੇ ਦੇ ਨੇ।
ਕੁੱਲ ਮਿਲਾ ਕੇ ਪੁਲਿਸ ਪ੍ਰਸ਼ਾਸਨ ਦੇ ਕੋਈ ਪ੍ਰਬੰਧ ਨਹੀਂ?
ਫਿਰ ਇੱਕ ਨਿੱਕੇ ਪੈਸੇ ਦਾ ਪ੍ਰਬੰਧ ਨਹੀਂ। ਕੱਲ ਲੋਹੜੀ ਸੀ, ਪੁਲਿਸ ਦਾ ਫਰਜ਼ ਨਹੀਂ ਵੀ ਕਿ ਉਹ ਬਾਜ਼ਾਰ 'ਚ ਗਸ਼ਤ ਦੇ? ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬੰਨ੍ਹ ਕੇ ਚਾਰ ਚਾਰ ਚੜ੍ਹ ਕੇ ਆਉਂਦੇ ਨੇ, ਉਹਨਾਂ ਦੇ ਮੂੰਹ ਖੋਲ ਕੇ ਵੇਖਣ, ਇਹਨਾਂ ਦੀ ਜ਼ਰੂਰਤ ਹੀ ਨਹੀਂ ਗੀ।
ਸਰ, ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਰਾਤੀ ਜਿਹੜੀ ਗੋਲੀ ਚੱਲਣ ਦੀ ਆ। ਪਹਿਲੀ ਵਾਰਦਾਤ ਇੱਥੇ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਆ, ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ, ਗੋਲੀ ਚੱਲੀ ਉੱਥੇ। ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ, ਉਹਦੇ ਗੋਲੀ ਚੱਲੀ। ਤੀਸਰੀ ਵਾਰਦਾਤ ਇਹ ਹੋ ਗਈ। ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ? ਕਿਉਂਕਿ ਅਫਸਰ ਜਿਹੜੇ ਨੇ ਉਹ ਬਿਲਕੁਲ ਝੂਠੇ ਬਿਆਨ ਦੇਈ ਜਾਂਦੇ ਨੇ। ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ ਸਾਰੇ ਨਾਕੇ ਲੱਗੇ ਆ, ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ। ਸਿਰਫ ਥਾਣਾ ਬੰਦ ਹੁੰਦਾ ਜਾਂ ਡਿਪਟੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ, ਬਾਕੀ ਪੁਲਿਸ, ਕੋਈ ਪੁਲਿਸ ਦੇ ਸਕਦੀ ਸਾਨੂੰ ਸੁਰੱਖਿਆ ਕਿ ਨਹੀਂ ਦੇ ਸਕਦੀ? ਔਰ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ, ਚਾਹੇ 2 ਦਿਨ ਬੰਦ ਰੱਖਣਾ ਪਏ, ਚਾਹੇ 3 ਦਿਨ ਬੰਦ ਰੱਖਣਾ ਪਏ, ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੁਰੱਖਿਆ ਦਿਓਗੇ ਕਿ ਨਹੀਂ ਦਿਓਗੇ। 7 ਵਜੇ ਹੋ ਜਾਂਦੀਆਂ ਨੇ ਇਹ ਬੈਰੀਕੇਡ ਥਾਣੇ ਦੇ ਦੋਵੇਂ ਪਾਸੇ, 7 ਵਜੇ ਹੋ ਜਾਂਦੇ ਨੇ। ਠੀਕ ਹੈ, ਪੁਲਿਸ ਨੂੰ ਖਤਰਾ ਹੋਏਗਾ, ਪੁਲਿਸ ਦੇ ਥ੍ਰੈਟ ਹੈਗਾ, ਅਸੀਂ ਵੀ ਪੁਲਿਸ ਦੇ, ਸਾਡੇ ਭੈਣ ਭਰਾ ਹੀ ਆ ਪੁਲਿਸ ਦੇ ਵਿੱਚ, ਬਟ ਯਾਰ ਹੁਣ ਲੋਕਾਂ ਦੀ ਸੁਰੱਖਿਆ ਕਿੱਦਾਂ ਕਰੋਗੇ? ਤੇ ਜੇ ਤੁਸੀਂ ਡਰ ਗਏ ਤੇ ਮਾੜੇ ਅਨਸਰਾਂ ਦੇ ਹੌਸਲੇ ਆਪੇ ਵੱਧ ਜਾਣੇ ਆ। ਤੇ ਪੁਲਿਸ ਤੇ ਡਰ ਗਈ ਆ ਤੇ ਮਾੜੇ ਅਨਸਰ ਦੇ ਹੌਸਲੇ ਵੱਧ ਜਾਣੇ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਆਪਣੀ ਸੁਰੱਖਿਆ ਦੀ ਪੁੱਛ ਰਹੇ ਆ ਵੀ ਦੇ ਸਕਦੇ ਹੋ ਕਿ ਨਹੀਂ, ਤੇ ਜਾਂ ਤੇ ਕਹਿ ਦਿਓ ਨਹੀਂ ਦੇ ਸਕਦੇ ਤੇ ਸ਼ਹਿਰਦਾਰ ਆਪਣੀ ਸੁਰੱਖਿਆ ਆਪ ਕਰੇ, ਤੇ ਜਾਂ ਫਿਰ ਤੁਸੀਂ ਕਹਿ ਦਿਓ ਦੇ ਸਕਦੇ ਹੋ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।